ਆਈਂ ਬਾਬਾ ਨਾਨਕਾ, ਨਾ ਜਾਈਂ ਬਾਬਾ ਨਾਨਕਾ, ਇਹੋ ਜੀਆਂ, ਇਹੋ ਜੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜੀਆਂ, ਇਹੋ ਜੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜੀਆਂ। ਨਰਿੰਦਰ ਮੋਦੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਨਰਿੰਦਰ ਭਾਈ ਮੋਦੀ ਜਿੰਦਾਬਾਦ! ਐਸਸੀ ਸਮਾਜ ਜਿੰਦਾਬਾਦ! ਮੋਦੀ ਸਰਕਾਰ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ!
DELHI CRIME NEWS ਦੇਖ ਰਹੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ। ਸੋ ਮੈਂ ਤੁਹਾਡਾ ਆਪਣਾ ਬਿੰਦਰ ਸਹੇਲੇਵਾਲਾ। ਸੋ ਅੱਜ ਅਸੀਂ ਪਹੁੰਚੇ ਹਾਂ ਜੀ ਰੋਹੀ ਵਾਲਾ ਪਿੰਡ, ਜਿਲ੍ਹਾ ਫਾਜ਼ਿਲਕਾ ਦਾ, ਬਲਾਕ ਜਲਾਲਾਬਾਦ ਚ ਪੈਂਦਾ, ਜਿੱਥੇ ਕਿ ਇੱਕ ਨਹਿਰ ਦੇ ਉੱਪਰ ਸਥਿਤ ਗੁੱਜਰ ਸਿੰਘ ਵਾਲੀ ਢਾਣੀ ਦੇ ਨਾਲ ਪਿੰਡ ਜਾਣਿਆ ਜਾਂਦਾ ਹੈ, ਚੱਕ ਰੋਹੀ ਵਾਲੇ ਦੇ ਨਾਲ। ਸੋ ਉੱਥੇ ਅਸੀਂ ਪਹੁੰਚੇ ਹਾਂ, ਸਰਦਾਰ ਕੁਲਵਿੰਦਰ ਸਿੰਘ ਜੀ। ਸੋ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਇਹਨਾਂ ਨੇ ਸਾਨੂੰ ਸਪੈਸ਼ਲ ਇੱਥੇ ਬੁਲਾਇਆ, ਅੱਜ ਕਿਸ ਵਿਸ਼ੇ ਤੇ ਬੁਲਾਇਆ, ਉਹ ਵਿਸ਼ਾ ਇਹਨਾਂ ਦੇ ਨਾਲ ਸਾਂਝਾ ਕਰਦੇ ਹਾਂ। ਕੁਲਵਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਮੈਂ ਰੋੜਾਂ ਵਾਲੀ ਮੰਡਲ ਤੋਂ ਕੁਲਵਿੰਦਰ ਸਿੰਘ, ਵਾਈਸ ਪ੍ਰਧਾਨ ਭਾਰਤੀ ਜਨਤਾ ਪਾਰਟੀ ਵੱਲੋਂ। ਮੈਂ ਸਭ ਤੋਂ ਪਹਿਲਾਂ ਤਾਂ ਸਰਦਾਰ ਨਰਿੰਦਰ ਸਿੰਘ ਮੋਦੀ ਦਾ ਧੰਨਵਾਦ ਕਰਦਾ, ਜਿਹੜਾ ਤੀਜੀ ਵਾਰੀ ਪ੍ਰਧਾਨ ਮੰਤਰੀ ਬਣੇ ਆ। ਇਹ ਪਾਰਟੀਆਂ ਬਹੁਤ ਰਲੀਆਂ ਸੀ, 28 ਪਾਰਟੀਆਂ, ਇਹਨਾਂ ਦਾ ਬਹੁਤ ਝੂਠ ਮਾਰੇ, ਮੋਦੀ ਬਣ ਗਿਆ ਤੀਜੀ ਵਾਰੀ, ਇਹਨਾਂ ਸੰਵਿਧਾਨ ਪਾੜ ਦੇਣਾ ਗਰੀਬਾਂ ਦਾ, ਉਹ ਕਰ ਦੇਣਾ, ਉਹ ਕਰ ਦੇਣਾ। ਪਰ ਫਿਰ ਵੀ ਚਲੋ ਪ੍ਰਭਾਵ ਤਾਂ ਪਿਆ ਏ, ਸੀਟਾਂ ਬਹੁਤ ਥੋੜ੍ਹੀਆਂ ਜਿਹੀਆਂ ਘੱਟ ਮਿਲੀਆਂ ਏ ਸਾਡੇ ਮੋਦੀ ਸਾਹਿਬ ਨੂੰ। ਤੇ ਪਰ ਠੀਕ ਹੈ, ਵੈਸੇ ਤਾਂ ਸੋਹਣਾ ਹੋ ਗਿਆ ਜੋ ਹੋਇਆ, ਤੇ ਬਾਕੀ ਗਲਤੀ ਕੰਮ ਹੋਇਆ ਹੈ। ਸਾਡੇ ਗਰੀਬਾਂ ਨੂੰ ਇਹਨਾਂ ਝੂਠ ਮਾਰਿਆ ਵੀ ਦੇਸ਼ ਦੇ ਮੋਦੀ ਨੇ ਉਹ ਕਰ ਦੇਣਾ, ਉਹ ਕਰ ਦੇਣਾ। ਬਾਕੀ ਕੰਮ ਸਹੀ ਹੋ ਗਿਆ ਹੈ। ਇੱਕ ਮੈਂ ਹੋਰ ਕਹਿਣ ਡਿਆ ਸਾਂ ਵੀ ਰਾਹੁਲ ਗਾਂਧੀ ਨੇ ਇਹ ਕਿਹਾ ਸੀ, ਲੱਖ ਲੱਖ ਰੁਪਈਆ 5 ਤਰੀਕ ਨੂੰ ਗਰੀਬਾਂ ਨੂੰ ਦਾਂਗਾ ਮੈਂ। ਤੋ ਸਾਰੀਆਂ ਯੂਪੀ, ਬਿਹਾਰ ਦੇ ਵਿੱਚ ਬੁੜੀਆਂ ਨੇ ਉਹਨਾਂ ਦੇ ਦਫ਼ਤਰਾਂ ਘੇਰ ਲਏ ਵੀ ਸਾਨੂੰ ਦਿਓ ਲੱਖ ਲੱਖ ਰੁਪਈਆ, ਤੇ ਉੱਥੋਂ ਉਹ ਭੱਜ ਗਏ ਹੁਣ ਵੀ ਸਾਡੀ ਸਰਕਾਰ ਨਹੀਂ ਬਣੀ, ਐ ਨਹੀਂ ਹੋਇਆ। ਫਿਰ ਤੁਸੀਂ ਲੰਮਾ ਵਾਅਦਾ ਕਰ ਲੈਂਦੇ, ਝੂਠ ਕਿਉਂ ਮਾਰਿਆ ਗਰੀਬਾਂ ਨੂੰ? 1 ਲੱਖ ਲੱਖ ਰੁਪਈਆ ਅਸੀਂ ਜੀ 5 ਤਰੀਕ ਨੂੰ ਦੇ ਦਾਂਗੇ ਨਾਲ ਦੀ ਨਾਲ ਹੀ। ਇਹਦੇ ਵਿੱਚ 28 ਪਾਰਟੀਆਂ ਰਲੀਆਂ ਸੀ, ਆਮ ਪਾਰਟੀ ਵਿੱਚੇ ਸੀ, ਕਾਂਗਰਸ ਵੀ ਵਿੱਚੇ ਸੀ, ਹਾਥੀ ਵਾਲੇ ਵੀ ਵਿੱਚੇ ਸੀ, ਬਹੁਤ ਜ਼ਿਆਦੀਆਂ ਸੀ, ਇੱਕ ਸਾਈਕਲ ਵਾਲੇ ਵੀ ਹੈਗੇ ਸੀ ਵਿੱਚੇ ਹੀ। ਪਰ ਇਹਨਾਂ ਝੂਠ ਮਾਰਿਆ ਗਰੀਬਾਂ ਨੂੰ, ਇਸ ਲਈ ਗਰੀਬਾਂ ਜਵਾਬ ਦੇ ਦਿੱਤਾ ਉਹਨਾਂ ਨੂੰ। ਤੇ ਜਿਹੜਾ ਹੁਣ 24 ਤੋਂ ਬਾਅਦ ਫਿਰ ਇਲੈਕਸ਼ਨ ਆਊਗਾ ਦੇਸ਼ ਦੇ ਪ੍ਰਧਾਨ ਮੰਤਰੀ ਦਾ, ਉਹਦੇ ਵਿੱਚ ਮੈਨੂੰ ਲੱਗਦਾ 400 ਸੀਟ ਅਸੀਂ ਪੂਰੀ ਦਾਂਗੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ। ਐਤਕੀਂ ਸਾਡੇ ਤੋਂ ਗਲਤੀ ਹੋ ਗਈ ਜਿਹੜੀ ਹੋ ਗਈ ਏ, ਪਰ ਗਾਂਹ ਇਦੂੰ ਵੱਧ ਗਰੀਬਾਂ ਤੋਂ ਗਲਤੀ ਨਹੀਂ ਹੁੰਦੀ। ਸਾਰਾ ਜਿੰਦਾਬਾਦ।
ਭਾਰਤੀ ਜਨਤਾ ਪਾਰਟੀ ਨਰਿੰਦਰ ਭਾਈ ਮੋਦੀ
ਜਿੰਦਾਬਾਦ।
ਸੋ ਕੁਲਵਿੰਦਰ ਸਿੰਘ ਜੀ ਨਾਲ ਕਰੀਏ ਗੱਲਬਾਤ ਜੀ। ਕੁਲਵਿੰਦਰ ਸਿੰਘ ਜੀ, ਅੱਜ ਤੁਸੀਂ ਇਸ ਵੇਲੇ ਤਕਰੀਬਨ ਰਾਤ ਦੇ 8:30 8:45 ਦਾ ਟਾਈਮ ਹੋ ਚੁੱਕਿਆ ਹੈ। ਇਸ ਵੇਲੇ ਤੁਸੀਂ ਜਿਹੜੇ ਇਹ ਸਾਡੀਆਂ ਭੈਣਾਂ ਵੀ ਖੜੀਆਂ, ਸਤਿਕਾਰਯੋਗ ਬਜ਼ੁਰਗ ਵੀ ਖੜੇ ਆ, ਬੱਚੇ ਵੀ ਖੜੇ ਆ, ਕੀ ਕਾਰਨ ਆ ਤੁਹਾਡਾ ਇੱਥੇ ਇਕੱਠੇ ਹੋਣ ਦਾ?
ਸਾਡਾ ਕਾਰਨ ਇਹ ਹੈ ਵੀ ਐਸਸੀ ਪਰਿਵਾਰ ਨੇ ਸਭ ਤੋਂ ਜ਼ਿਆਦਾ ਭਾਰਤੀ ਜਨਤਾ ਨੂੰ ਵੋਟ ਪਾਈ ਫਿਰੋਜ਼ਪੁਰ ਦੇ ਵਿੱਚ, ਜੋ ਕਿ ਰਾਣਾ ਸੋਢੀ ਦੂਜੇ ਨੰਬਰ ਤੇ ਰਿਹਾ ਇਸ ਟਾਈਮ। ਬਾਕੀ ਪਾਰਟੀਆਂ ਸਭ ਪਿੱਛੇ ਕਰਤੀਆਂ, ਇਹ ਕਿ ਐਸਸੀ ਪਰਿਵਾਰ ਕਰ ਨਹੀਂ ਰਿਹਾ। ਸਭ ਤੋਂ ਜ਼ਿਆਦਾ ਐਸਸੀ ਪਰਿਵਾਰ ਨੇ ਵੋਟ ਪਾਈ ਏ, ਭਾਵੇਂ ਪਰਦੇ ਨਾਲ ਪਾਈਏ ਤੇ ਭਾਵੇਂ ਖੁੱਲ੍ਹ ਕੇ ਪਾਈਏ। ਇਸ ਲਈ ਭਾਰਤੀ ਜਨਤਾ ਪਾਰਟੀ ਵੀ ਐਸਸੀ ਪਰਿਵਾਰ ਦੀ।
ਹੁਣ ਤੁਸੀਂ ਕੀ ਕਰ ਰਹੇ ਹੋ ਇੱਥੇ ਇਕੱਠੇ ਹੋ ਕੇ?
ਅਸੀਂ ਤਾਂ ਜਿਹੜਾ ਸਰਦਾਰ ਨਰਿੰਦਰ ਸਿੰਘ ਮੋਦੀ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਿਆ, ਉਹਨਾਂ ਦਾ ਧੰਨਵਾਦ ਕਰਨ ਲਈ ਖੜੇ ਆ।
ਨਹੀਂ, ਧੰਨਵਾਦ ਉਹਦਾ ਕਰਨ ਲਈ ਖੜੇ ਹੋ, ਜਿਵੇਂ ਕਿ ਕਿਹੜੇ ਤੁਸੀਂ ਇਕੱਲੇ ਸ਼ਬਦਾਂ ਨਾਲ ਧੰਨਵਾਦ ਕਰ ਰਹੇ ਹੋ ਜਾਂ ਜਿਵੇਂ ਕੋਈ ਪਟਾਕੇ ਚਲਾ ਕੇ ਜਾਂ ਕੁਝ ਕੋਈ?
ਨਹੀਂ ਨਹੀਂ, ਪਟਾਕੇ ਵੀ ਚਲਾਵਾਂਗੇ, ਲੱਡੂ ਵੀ ਵੰਡਾਂਗੇ, ਸਭ ਕੁਝ ਕਰਾਂਗੇ। ਅਸੀਂ ਤਾਂ ਆਪਦੇ ਦੇਸ਼ ਦੇ ਪ੍ਰਧਾਨ ਮੰਤਰੀ ਲਈ ਜਾਨ ਵੀ ਦੇ ਸਕਦੇ ਹਾਂ।
ਠੀਕ ਹੈ ਜੀ।
ਹੋਰ ਇਦੋਂ ਦੱਸੋ ਮੈਨੂੰ ਕੀ ਚਾਹੀਦਾ?
ਪ੍ਰਧਾਨ ਮੰਤਰੀ ਨਰਿੰਦਰ ਮੋਦੀ।
ਸਰਦਾਰ ਗੁਰਮੀਤ ਸਿੰਘ ਜੀ ਤੇਲੂਪੁਰੇ ਤੋਂ ਵੀ ਮੌਜੂਦ ਨੇ ਤੇ ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ।
2-2000।
ਗੁਰਮੀਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਸ ਵਿਸ਼ੇ ਤੇ ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ?
ਅਸੀਂ ਇਸ ਵਿਸ਼ੇ ਤੇ ਇਕੱਠੇ ਹੋਏ ਆ ਜੀ ਕਿ ਸਾਨੂੰ ਜਿੱਤ ਦੀ ਖੁਸ਼ੀ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜਿਹੜੇ ਤੀਜੀ ਵਾਰੀ ਪ੍ਰਧਾਨ ਮੰਤਰੀ ਹੋਏ ਬਣ ਚੁੱਕੇ ਨੇ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਇਸ ਚੀਜ਼ ਦੇ ਵਿੱਚ। ਇਸ ਵਿੱਚ ਅਸੀਂ ਖੁਸ਼ੀ ਦਾ ਬਹੁਤ ਜ਼ਿਆਦਾ ਇਜ਼ਹਾਰ ਕਰ ਰਹੇ ਹਾਂ ਤੇ ਪਟਾਕੇ ਵੀ ਚਲਾਵਾਂਗੇ ਤੇ ਖੁਸ਼ੀਆਂ ਵੀ ਮਨਾਵਾਂਗੇ ਤੇ ਸਭ ਨੂੰ ਅਸੀਂ ਵਧਾਈ ਦਿੰਨੇ ਆ, ਪੂਰੇ ਦੇਸ਼ ਨੂੰ ਵਧਾਈ ਦਿੰਨੇ ਆ ਕਿ ਜਿਹੜਾ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਗਰੀਬਾਂ ਦੇ ਵਾਸਤੇ ਜਿਨ੍ਹਾਂ ਨੇ ਇੰਨਾ ਕੰਮ ਕੀਤਾ, ਇੰਨੇ ਤਗੜੇ ਵਾਅਦੇ ਕਰਕੇ ਉਹਨਾਂ ਨੇ ਜਾਂ ਦਾਣਿਆਂ ਦੀ ਸਕੀਮ ਦਿੱਤੀ ਜਾਂ ਕੋਈ ਮੁੰਦਰੀ ਯੋਜਨਾ ਜਾਂ ਕੋਈ ਵੀ ਸਕੀਮਾਂ ਚਲਾਈਆਂ ਉਹਨਾਂ ਨੇ ਪ੍ਰਧਾਨ ਜੀ ਨੇ, ਤੇ ਪਰ ਅਸੀਂ ਉਹਨਾਂ ਤੇ ਬੜੀ ਖੁਸ਼ੀ ਆ ਸਾਨੂੰ, ਇੰਨਾ ਧੰਨਵਾਦ ਕਰਦਾ ਜੀ।
ਇਹ ਸੀ ਜੀ ਗੁਰਮੀਤ ਸਿੰਘ। ਸੋ ਇਹਨਾਂ ਦਾ ਜਿਹੜਾ ਕਹਿਣਾ ਵੀ ਸਾਡੀ ਜਿਹੜੀ ਨਰਿੰਦਰ ਮੋਦੀ ਜੀ ਦੀ ਸਰਕਾਰ ਬਣੀ ਆ, ਅਸੀਂ ਉਸ ਵਿਸ਼ੇ ਤੇ ਸਾਰੇ ਇਕੱਠੇ ਹੋਏ ਆ। ਤੇ ਹੋਰ ਕੋਈ ਬੋਲਣਾ ਚਾਹੁੰਦਾ ਜੀ?
ਇੱਕ ਵਾਰੀ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਇੱਕ ਹੋਰ ਮੈਸੇਜ ਕਰਨਾ ਚਾਹੁੰਦੇ ਆ ਕਿ ਜਿਹੜੇ ਗਰੀਬਾਂ ਦੇ 2-2 ਹਜ਼ਾਰ ਰੁਪਇਆ ਖਾਤੇ ਦੇ ਵਿੱਚ ਆਉਂਦਾ ਸੀ, ਉਹ ਦੁਬਾਰਾ ਤੋਂ ਚਾਲੂ ਕੀਤਾ ਜਾਵੇ। ਇਹਦੇ ਵਾਸਤੇ ਇੱਕੋ ਕਿ ਗਰੀਬਾਂ ਨੇ ਵੋਟਾਂ ਪਾਈਆਂ ਪ੍ਰਧਾਨ ਮੰਤਰੀ ਜੀ ਨੂੰ ਤੇ ਗਰੀਬਾਂ ਦੇ ਸਹਿਯੋਗ ਨਾਲ ਹੀ ਬਣਿਆ। ਇੰਨਾ ਹੀ ਮੈਂ ਧੰਨਵਾਦ ਕਰਦਾ ਕਿ ਸਾਡਾ ਇਹ ਕੰਮ ਜੀ ਜੋ ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਨਰਿੰਦਰ ਭਾਈ ਮੋਦੀ।
ਸੋ ਇਹਨਾਂ ਦਾ ਕਹਿਣਾ ਹੈ, ਆਪਣੇ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਣੇ ਨੇ, ਉਹਨਾਂ ਨੂੰ ਵਧਾਈ ਵੀ ਦਿੰਦੇ ਆ, ਨਾਲ ਉਹਨਾਂ ਦੀ ਪ੍ਰਧਾਨ ਮੰਤਰੀ ਬਣਨ ਤੇ ਖੁਸ਼ੀ ਪ੍ਰਗਟ ਕਰ ਰਹੇ ਆ ਗਰੀਬ ਜਨਤਾ ਜਿੰਨੀ ਵੀ, ਭੈਣਾਂ ਵੀ ਖੜੀਆਂ, ਬਜ਼ੁਰਗ ਵੀ ਖੜੇ ਆ, ਔਰ ਨਾਲ ਨਾਲ ਮੈਸੇਜ ਵੀ ਦੇ ਰਹੇ ਆ ਵੀ ਜਿਹੜਾ 2000 ਰੁਪਇਆ ਹਰ ਵਰਗ ਦੇ ਖਾਤੇ 'ਚ ਆਉਂਦਾ ਸੀ, ਉਹ ਬੰਦ ਕਰਿਆ ਗਿਆ ਤੇ ਅਸੀਂ ਪ੍ਰਧਾਨ ਮੰਤਰੀ ਜੀ ਨੂੰ ਮੰਗ ਕਰਦੇ ਆ ਵੀ ਉਹ ਜਿਹੜਾ ਦੁਬਾਰਾ ਚਾਲੂ ਕਰਿਆ ਜਾਵੇ। ਤੇ ਕੀ ਲੱਗਦਾ, ਜੇ ਪ੍ਰਧਾਨ ਮੰਤਰੀ ਜੀ ਉਹ ਦੁਬਾਰਾ ਨਾ ਚਾਲੂ ਕਰਨ ਤਾਂ ਫਿਰ ਕੀ ਕਰ ਸਕਦੇ ਹੋ?
ਫਿਰ ਵੀ ਅਸੀਂ ਤਾਂ ਅਪੀਲ ਹੀ ਕਰ ਸਕਦੇ ਹਾਂ, ਮਰਜ਼ੀ ਤਾਂ ਉਹਨਾਂ ਦੀ ਹੈ ਜੀ।
ਬਹੁਤ ਵਧੀਆ ਸਵਾਲ ਆ ਜੀ ਵੀ ਅਸੀਂ ਤਾਂ ਅਪੀਲ ਹੀ ਕਰ ਸਕਦੇ ਆ, ਮਰਜ਼ੀ ਉਹਨਾਂ ਦੀ ਹੈ, ਪਰ ਸਾਡੇ ਵੱਲੋਂ ਵੀ ਇੱਕ ਮੈਸੇਜ ਹੈ ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਜਿਹੜਾ ਇਹ 2000 ਰੁਪਏ ਦੀ ਮੰਗ ਹੈ, ਉਹ ਵੀ ਚਾਲੂ ਕਰੀ ਜਾਵੇ। ਹੋਰ ਵੀ ਜਿੰਨੀਆਂ ਗਰੀਬ ਜਨਤਾ ਨੂੰ ਸਹੂਲਤਾਂ ਮਿਲਦੀਆਂ ਸੈਂਟਰ ਸਰਕਾਰ ਵੱਲੋਂ, ਸਾਰੀਆਂ ਦੇ ਧਿਆਨ ਦਿੱਤਾ ਜਾਵੇ ਤੇ ਸਾਰੀਆਂ ਲਾਗੂ ਕਰੀਆਂ ਜਾਣ।
ਜੇ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਧਾਨ ਮੰਤਰੀ ਜੀ ਵੱਧ ਤੋਂ ਵੱਧ ਗਰੀਬਾਂ ਨੂੰ ਇਹ ਯੋਜਨਾ ਦੇਣਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ 2027 ਦੇ ਵਿੱਚ ਸਰਕਾਰ ਆਊਗੀ, ਨਿਰੋਲ ਸਰਕਾਰ ਕਮਲ ਦੇ ਫੁੱਲ ਦੀ ਲਿਆਂਦੀ ਜਾਊਗੀ। ਭਾਰਤੀ ਜਨਤਾ ਪਾਰਟੀ।
ਸੋ ਇਹ ਸੀ ਜੀ ਗੁੱਜਰ ਸਿੰਘ ਢਾਣੀ ਚੱਕ ਰੋਹੀਵਾਲਾ ਦੇ ਨਾਲ ਸਥਿਤ ਹੈ, ਜਿੱਥੇ ਅਸੀਂ ਹੁਣ ਪਹੁੰਚੇ ਹਾਂ। ਤੁਸੀਂ ਆਪਦੇ ਕੰਨਾਂ ਨਾਲ ਹੀ ਸਾਰੀਆਂ ਗੱਲਾਂ ਸੁਣ ਲਈਆਂ, ਨਾ ਕਿ ਸਾਡੇ ਜ਼ਬਾਨ ਦੀ ਕਹਿਣ ਦੀ ਗੱਲ ਹੈ। ਸੋ ਜੁੜੇ ਰਹਿਣਾ ਸਾਡੇ ਨਾਲ, ਮਿਲਦੇ ਹਾਂ ਜਲਦੀ ਹੀ ਅਗਲੀ ਰਿਪੋਰਟ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।
ਆਈਂ ਬਾਬਾ ਨਾਨਕਾ ਨਾ ਜਾਈਂ ਬਾਬਾ ਨਾਨਕਾ, ਇਹੋ ਜੀਆਂ ਇਹੋ ਜੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜੀਆਂ ਇਹੋ ਜੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜੀਆਂ। ਨਰਿੰਦਰ ਮੋਦੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਨਰਿੰਦਰ ਭਾਈ ਮੋਦੀ ਜਿੰਦਾਬਾਦ! ਐਸਸੀ ਸਮਾਜ ਜਿੰਦਾਬਾਦ! ਮੋਦੀ ਸਰਕਾਰ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਬਾਬਾ ਨਾਨਕਾ, ਇਹੋ ਜੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜੀਆਂ ਇਹੋ ਜੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜੀਆਂ।
ਨਰਿੰਦਰ ਮੋਦੀ ਬਾਬਾ
ਜਨਤਾ ਪਾਰਟੀ ਜਿੰਦਾਬਾਦ! ਨਰਿੰਦਰ ਭਾਈ ਮੋਦੀ ਜਿੰਦਾਬਾਦ! ਮਜ਼੍ਹਬੀ ਸਿੱਖ ਜਿੰਦਾਬਾਦ! ਰੰਗਰੇਟੇ ਗੁਰੂ ਦੇ ਬੇਟੇ ਜਿੰਦਾਬਾਦ! ਜਿੰਦਾਬਾਦ! ਬਾਬਾ ਜੀਵਨ ਸਿੰਘ ਜੀ ਜਿੰਦਾਬਾਦ! ਜਿੰਦਾਬਾਦ! ਬਾਬੇ ਜੀਵਨ ਸਿੰਘ ਦੀਆਂ ਫੌਜਾਂ ਜਿੰਦਾਬਾਦ! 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 ਮੋਦੀ ਤੇਰੀ ਸੋਚ ਤੇ, ਮੋਦੀ ਤੇਰੀ ਸੋਚ ਤੇ। ਮਜ਼੍ਹਬੀ ਸਿੱਖ ਜਿੰਦਾਬਾਦ! ਬਾਬਾ ਜੀਵਨ ਸਿੰਘ ਜਿੰਦਾਬਾਦ!
DELHI CRIME NATIONAL NEWS, नज़र सब पर।